ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ, ਕਹੋ ਨਾਨਕ ਆਪਨ ਤਰੈ ਔਰਨ ਲੇਤ ਉਧਾਰ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ 22ਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਦ੍ਰਿੜ ਕਰਵਾ ਰਹੇ ਨੇ, ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ, ਕਿ ਜੋ ਮਨੁੱਖ ਆਪਣੇ ਜੀਵਨ ਵਿੱਚ ਮਮਤਵ ਨੂੰ ਛੱਡ ਦਿੰਦਾ ਹੈ, ਭਾਵ ਮੈਂ ਮੇਰੀ ਦੀ ਭਾਵਨਾ ਵਾਲੀ ਪਕੜ ਨੂੰ ਤਿਆਗ ਦਿੰਦਾ ਹੈ ਅਤੇ ਜ਼ਿੰਦਗੀ ਵਿੱਚੋਂ ਲੋਭ ਲਾਲਸਾਵਾਂ, ਸੰਸਾਰ ਦੇ ਪਦਾਰਥਾਂ ਦੀ ਪਕੜ ਵਾਲਾ ਮੋਹ, ਅਹੰਕਾਰ ਜਾਣੀ ਕਿ ਹਉਮੈ, ਹੰਗਤਾ ਵਾਲਾ ਰੋਗ ਛੱਡ ਦਿੰਦਾ ਹੈ। ਕਹੋ ਨਾਨਕ ਆਪਨ ਤਰੈ ਔਰਨ ਲੇਤ ਉਧਾਰ। ਨੌਵੇਂ ਨਾਨਕ ਜੀ ਆਖਦੇ ਨੇ, ਐਸਾ ਮਨੁੱਖ ਆਪ ਤਾਂ ਆਪਣੇ ਜੀਵਨ ਨੂੰ ਲੋਭ, ਲਾਲਚ, ਮੋਹ, ਵਿਕਾਰਾਂ ਭਰੇ ਸਮੁੰਦਰ ਵਿੱਚੋਂ ਬਚਾ ਲੈਂਦਾ ਹੈ, ਸਗੋਂ ਉਹ ਹੋਰਨਾਂ ਨੂੰ ਵੀ ਪ੍ਰੇਰਨਾ ਦੇ ਕੇ ਬਰਬਾਦ ਹੋਣੋਂ ਬਚਾ ਲੈਂਦਾ ਹੈ ਤੇ ਸੱਚ ਦੇ ਮਾਰਗ ਵੱਲ, ਰੱਬੀ ਮਾਰਗ ਵੱਲ ਪ੍ਰੇਰਦਾ ਹੈ।